ਗੀਤ ਸੰਗੀਤ ਦਾ ਪ੍ਰੋਗਰਾਮ ਬਾਦਸ਼ਾਹ ਜੀ ਆਰੰਭ ਕਰਨ ਦੀ ਆਗਿਆ ਬਖਸ਼ ਕਰੋ ਜੀ। ਗੁਰੂ ਪਾਤਸ਼ਾਹ ਜੀ ਆਗਿਆ ਬਖਸ਼ ਕਰੋ। ਸਤਿਗੁਰੂ ਆਪ ਜੀ ਦੇ ਸਥਾਨ ਤੇ ਪਾਤਸ਼ਾਹ ਜੀ ਗੀਤ ਸੰਗੀਤ ਦਾ ਪ੍ਰੋਗਰਾਮ ਪਾਤਸ਼ਾਹ ਜੀ ਆਰੰਭ ਕਰਨ ਦੀ ਆਗਿਆ ਬਖਸ਼ ਕਰੋ ਜੀ।
ਅਸੀਂ ਜਿਹੜਾ ਇਹ ਅਰਦਾਸ ਕਰ ਰਿਹਾ ਗ੍ਰੰਥੀ, ਪਹਿਲਾਂ ਤਾਂ ਇਹਨੂੰ ਸ਼ਰਮ ਆਉਣੀ ਚਾਹੀਦੀ ਹੈ। ਇਹ ਬਿਨਾਂ ਇਤਿਹਾਸ ਪੜ੍ਹੇ ਤੋਂ ਇਹ ਤੀਆਂ ਦੀ ਅਰਦਾਸ ਕਰ ਰਿਹਾ ਹੈ। ਅਸੀਂ ਤਾਂ ਉਹਨਾਂ ਖਾਤਰ ਮਤਲਬ ਗਲ ਕਟਾਏ ਨੇ। ਇਹ ਔਰੰਗਜ਼ੇਬ ਤੀਆਂ ਲਵਾਉਂਦਾ ਹੁੰਦਾ ਸੀ, ਜਿਹੜੀ ਅੱਜ ਮਹਿੰਦੀ ਵੀ ਲੱਗ ਰਹੀ ਹੈ ਕਿ ਨਾ ਸਾਡੇ, ਉਹ ਮਹਿੰਦੀ ਆ ਕੇ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਕੁੜੀਆਂ ਨੂੰ ਇਕੱਠੀ ਕਰਕੇ ਮਹਿੰਦੀ ਲਾ ਕੇ ਜਾਂਦੇ, ਉਹਦੇ ਲਾ ਕੇ ਜਾਂਦੇ ਜਿਹੜੀ ਉਹਨਾਂ ਨੂੰ ਪਸੰਦ ਹੁੰਦੀ, ਫਿਰ ਉਹ ਮਤਲਬ ਆਪਦੇ ਲੈ ਜਾਂਦੇ। ਤੇ ਇਹ ਇਹਨਾਂ ਨੇ ਬਣਾ ਲਿਆ, ਤੇ ਉਹ ਕਹਿ ਰਿਹਾ ਤੇ ਮਤਲਬ ਤੀਆਂ ਦਾ ਤਿਉਹਾਰ। ਉਹ ਤਿਉਹਾਰ ਹੈ ਬੇਸ਼ਰਮਾ, ਇਹ ਕੋਈ ਤਿਉਹਾਰ ਹੈ ਤੀਆਂ ਦਾ? ਇਹ ਤੁਸੀਂ ਕਹਾ ਜੋੜ ਮੇਲਾ ਵੀ ਬਣਾਤਾ। ਇਹ ਜੋੜ ਮੇਲੇ ਤਾਂ ਸਾਡੇ ਗੁਰੂਆਂ ਦੇ ਨੇ, ਇਹ ਤੁਸੀਂ ਤੀਆਂ ਦਾ ਤਿਉਹਾਰ ਹੀ ਮਤਲਬ ਜੋੜ ਮੇਲਾ ਬਣਾਤਾ। ਦੂਜੀ ਗੱਲ ਅਸੀਂ ਪੁੱਛਣਾ ਚਾਹੁੰਦੇ ਆ ਵੀ ਤੁਸੀਂ ਇਤਿਹਾਸ ਨਹੀਂ ਕੋਈ ਪੜ੍ਹਿਆ? ਪਿੰਡਾਂ ਦੇ ਸਰਪੰਚ ਵੀ ਆਪਦੀਆਂ ਵੋਟਾਂ ਦੇ ਮਾਰੇ ਤਾਂ ਮਤਲਬ ਉਹ ਕਹਿੰਦਾ ਮੈਂ ਕਰਾਵਾਂ, ਉਹ ਕਹਿੰਦਾ ਮੈਂ ਕਰਾਵਾਂ। ਮੈਂਬਰ ਉਦੋਂ ਪੱਬਾਂ ਭਾਰ ਹੋਏ ਹੋਏ ਨੇ ਵੀ ਕੱਲ੍ਹ ਨੂੰ ਮੈਂ ਸਰਪੰਚੀ ਚ ਆਉਣਾ ਹੈ, ਫਿਰ ਮੈਨੂੰ ਵੋਟਾਂ ਵੱਧ ਪੈਣ, ਮੈਂ ਮਤਲਬ ਕੁੜੀਆਂ ਬੁੜੀਆਂ ਨੂੰ ਆਪਦੇ ਕੰਨੀ ਕਰਾਂ। ਬੀਬੀਓ ਭੈਣੋ, ਤੁਹਾਨੂੰ ਵੀ ਬੇਨਤੀ ਹੈ ਹੱਥ ਜੋੜ ਕੇ, ਤਿਉਹਾਰ ਨਹੀਂ ਹੈ ਸਾਡਾ ਕੋਈ।
ਤੀਆਂ ਦਾ ਤਿਉਹਾਰ ਮਨਾਉਂਦੇ ਹੋਏ ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਐਸ ਵਕਾਰ ਜੀ ਦੇ ਚਰਨਾਂ ਦੇ ਆਸਰਾ ਲੈ ਕੇ ਪਾਤਸ਼ਾਹ ਜੀ ਆਪ ਦੇ ਸਥਾਨ ਦਾ ਜੋੜ ਮੇਲਾ ਮਨਾਉਂਦੇ ਹੋਏ ਗੀਤ ਸੰਗੀਤ ਦਾ ਪ੍ਰੋਗਰਾਮ।
ਤੁਸੀਂ ਇਤਿਹਾਸ ਪੜ੍ਹੋ ਕਿ ਜਿਹੜਾ ਆਹ ਛੋਟੀਆਂ ਛੋਟੀਆਂ ਬੱਚੀਆਂ 10-10 ਸਾਲ ਦੀਆਂ, 12-12 ਸਾਲ ਦੀਆਂ ਦੇ ਘੱਗਰੇ ਪਵਾ ਕੇ ਤਾਂ ਉਹਨਾਂ ਨੂੰ ਮਤਲਬ ਡੀਜਿਆਂ ਦੇ ਉੱਤੇ, ਗੰਦੇ ਗੀਤਾਂ ਦੇ ਉੱਤੇ ਨਚਾਇਆ ਜਾਂਦਾ ਹੈ। ਇਹ ਕਿੱਡੀ ਮਾੜੀ ਗੱਲ ਹੈ। ਸਿੱਖੀ ਤੇ ਤਾਂ ਕਿੱਡਾ ਵੱਡਾ ਮਤਲਬ ਘਾਣ ਹੋ ਰਿਹਾ ਹੈ। ਇੱਕ ਪਾਸੇ ਮਤਲਬ ਤੀਆਂ ਦੀ ਸਾਡੇ ਗ੍ਰੰਥੀ ਅਰਦਾਸ ਕਰ ਰਹੇ ਨੇ। ਇਹ ਬੇਨਤੀ ਕਰਦੇ ਹਾਂ ਵੀ ਇਹਦੇ ਨੱਥ ਪਾਈ ਜਾਵੇ ਬੰਦੇ ਦੇ, ਜਿਹਨੇ ਤੀਆਂ ਦਾ ਮਤਲਬ ਇਹ ਅਰਦਾਸ ਕੀਤੀ ਹੈ। ਤੇ ਬਾਕੀ ਅਸਲ ਤਾਂ ਸਾਰੇ ਪਿੰਡ ਨੂੰ ਇਹ ਪੁੱਛਿਆ ਜਾਵੇ ਵੀ ਇਹ ਤੁਸੀਂ ਨੇ ਕਿੱਥੋਂ ਇਤਿਹਾਸ ਲਿਆਂਦਾ ਹੈ ਭਾਈ, ਇਹ ਜੋੜ ਮੇਲਾ ਤੁਸੀਂ ਕਾਹਦਾ ਮਨਾ ਰਹੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀ ਜੋ ਅੱਜ ਸਾਡੇ ਪੰਜਾਬ ਦੀ ਧਰਤੀ ਦੇ ਉੱਤੇ ਹਾਲਾਤ ਵਿਗੜਦੇ ਜਾ ਰਹੇ ਨੇ ਦਿਨੋਂ ਦਿਨ, ਤੇ ਸਾਡੇ ਲਈ ਵੀਡੀਓ ਪਹੁੰਚੀ ਹੈਗੀ। ਗ੍ਰੰਥੀ ਸਿੰਘ ਹੈ, ਦੇਖੋ।
ਆਵੇ ਸੁੱਖ ਹੋਵੇ।
ਗੁਰੂ ਨਾਨਕ ਨਾਮ ਚੜ੍ਹਦੀ।
ਜਿਹੜੇ ਸਾਡੇ ਸਿੰਘ ਮੱਸੇ ਰੰਗੜ ਦਾ ਸਿਰ ਲਿਆਏ ਸੀ ਵੱਢ ਕੇ ਕਿ ਨਾ, ਸਾਡੀਆਂ ਧੀਆਂ ਭੈਣਾਂ ਅੱਜ ਨਚਾਈਆਂ ਜਾਂਦੀਆਂ ਨੇ। ਇਹ ਪਿੰਡਾਂ ਦੇ ਵਿੱਚ ਕਮੇਟੀਆਂ ਬਣ ਗਈਆਂ ਨੇਗੀਆਂ। ਜਿੱਦੋ ਜਿੱਦ ਦੇ ਵਿੱਚ ਉਹ ਕਹਿੰਦਾ ਮੈਂ ਵੱਧ ਨਚਾਵਾਂ ਧੀਆਂ ਭੈਣਾਂ ਨੂੰ ਡੀਜੇ ਲਾ ਕੇ, ਉਹ ਕਹਿੰਦਾ ਮੈਂ ਵੱਧ ਨਚਾਵਾਂ। ਇਹ ਕੋਈ ਸਮਾਂ ਸੀ ਜਦੋਂ ਕੋਈ ਐਤਵਾਰ ਦਾ ਦਿਨ ਰੱਖਿਆ ਜਾਂਦਾ ਸੀਗਾ ਤੇ ਸਾਰੀਆਂ ਧੀਆਂ ਭੈਣਾਂ ਨੂੰ ਜੋ 40 ਸਾਲ ਤੋਂ ਥੱਲੇ ਲੜਕੀਆਂ ਹੁੰਦੀਆਂ, ਉਹਨਾਂ ਦੇ ਵਿੱਚੋਂ ਛਾਂਟ ਕੇ ਕਰਕੇ ਨਚਾਇਆ ਜਾਂਦਾ ਸੀ। ਜਿਹੜੀ ਉਹਨਾਂ ਦੇ ਵਿੱਚੋਂ ਸੋਹਣੀ ਪਸੰਦ ਆਉਂਦੀ ਸੀ, ਉਹਦੇ ਨਾਲ ਨਿਕਾਹ ਕੀਤਾ ਜਾਂਦਾ ਸੀਗਾ। ਤਾਂ ਅੱਜ ਇਹ ਸਾਡੇ ਲਾ ਲਓ ਡੀਜੇ ਲਵਾ ਕੇ ਹੁਣ ਸਾਡੀਆਂ ਪੰਚਾਇਤਾਂ, ਪਰ ਇਹ ਸ਼ਰਮ ਲਾਇਕ ਗੱਲ ਹੈ। ਸ਼ਰਮ ਲਾਇਕ ਗੱਲ ਇਹ ਹੈ, ਦੇਖੋ ਇੱਥੇ ਗ੍ਰੰਥੀ ਸਿੰਘ ਨੇ ਅਰਦਾਸ ਬੇਨਤੀ ਕਰੀ। ਟਰੈਕ ਦੇ ਉੱਤੇ ਲਾ ਦੇ ਡੀਜਾ ਜਾਂ ਕੋਈ ਸਪੀਕਰ ਲਾ ਦੇ, ਅਸੀਂ ਉਹਦੇ ਨਾਲ ਮਰਨ ਮਾਰਨ ਤੇ ਹੋ ਜਾਂਦੇ ਆਂਗੇ। ਅਸੀਂ ਹੁਣ ਇਹ ਅਰਦਾਸਾਂ ਬੇਨਤੀਆਂ ਕਰਿਆ ਕਰਾਂਗੇ ਨੱਚਣ ਵਾਸਤੇ, ਗੰਦੇ ਗੀਤ ਸੁਣਨ ਵਾਸਤੇ? ਇਹ ਸਾਨੂੰ ਸਾਡਾ ਸਿਧਾਂਤ ਥੋੜ੍ਹੀ ਹੈ ਇਹ ਸਿੱਖੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।